ਸਤਿ ਸ਼੍ਰੀ ਅਕਾਲ ਜੀ, Anant fashion boutique and food ਤੇ ਤੁਹਾਡਾ ਸਵਾਗਤ ਹੈ ਜੀ। ਇਹ ਆਪਣੇ ਕੋਲ ਹੈ cuttwork ਵਾਲਾ ਸੂਟ, ਇਹ ਆਪਾਂ ਨੇ ਰੈਡੀ ਕਰਵਾਇਆ। ਅੱਜ ਆਪਾਂ ਇਹਦੀ ਤੁਹਾਨੂੰ ਕਟਿੰਗ ਦੱਸਾਂਗੇ ਵੀ ਕਿਵੇਂ ਕਰੀਏ cuttwork ਵਾਲੇ ਸੂਟ ਦੀ, ਤੇ ਤੁਹਾਨੂੰ ਸੂਟ ਬਾਰੇ ਦੱਸਦੇ ਹਾਂ ਜੀ। ਇਹ ਆਪਾਂ ਨੇ ਕਸਟਮਰ ਨੇ ਆਪਾਂ ਨੂੰ ਪਿਕ ਭੇਜੀ ਸੀ ਜੀ ਵੀ ਸਾਨੂੰ ਇਸ ਤਰੀਕੇ ਦਾ ਜਿਹੜਾ ਵਰਕ ਹੈ ਉਹ ਕਰਵਾ ਕੇ ਦੇ ਦਿਓ। ਇਹ ਆਪਾਂ ਨੇ ਕਰਵਾਇਆ, ਫਰੰਟ ਪੱਲੇ ਤੇ cuttwork ਹੈ ਜੀ। ਬੈਕ ਤੇ ਉਹਨਾਂ ਨੇ ਮਨਾ ਕੀਤਾ ਸੀ ਵੀ ਬੈਕ ਤੇ ਕੁਛ ਨਹੀਂ ਕਰਾਉਣਾ, ਬੈਕ ਪੱਲਾ ਸਿੰਪਲ ਰੱਖਣਾ। ਉਹਨਾਂ ਨੇ ਬਾਜੂ ਤੇ ਵਰਕ ਕਰਵਾਇਆ, ਨਾਲ ਸਲਵਾਰ ਦੇ ਪੌਂਚਿਆਂ ਤੇ ਕਰਵਾਇਆ ਹੈਗਾ। ਇਹ ਤੁਸੀਂ ਦੇਖ ਸਕਦੇ ਹੋ ਜੀ, ਹਲਕਾ ਫੁਲਕਾ ਜਿਹਾ ਕੰਮ ਹੈਗਾ। ਤੇ ਜਿਹੜਾ ਕਲਰ ਧਾਗਾ ਲਾਇਆ ਆਪਾਂ ਨੇ, ਉਹ ਵੀ ਕਸਟਮਰ ਨੇ ਦੱਸਿਆ ਸੀ ਵੀ ਇਸ ਕਲਰ ਦਾ ਲਗਾਉਣਾ ਗਾ, ਕਿਉਂਕਿ ਇਹ ਹਮੇਸ਼ਾ ਵੀ ਜਿਹੜੇ ਨੇ ਸੂਟ ਪਾਉਣਾ ਹੁੰਦਾ ਉਹਨਾਂ ਦੀ ਪਸੰਦ ਦੀ ਕਰਦਾ ਜੀ, ਵੀ ਕਿਵੇਂ ਦੀ ਉਹਨਾਂ ਨੂੰ ਕਿਹੜਾ ਕਲਰ ਚੰਗਾ ਲੱਗਦਾ ਗਾ, ਉਹੀ ਕਲਰ ਆਪਾਂ ਲਗਾ ਕੇ ਦਿੰਦੇ ਹਾਂ। ਇਹ ਦੇਖੋ ਜੀ, ਇਹ ਜਿਹੜੇ ਬਾਜੂ ਨੇ, ਬਾਜੂ ਜਿਹੜੇ ਨੇ ਜੀ, ਇਹ ਆਪਾਂ ਨੇ ਸ਼ਰਟ ਦੇ ਪੱਲਿਆਂ ਦੇ ਨਾਲ ਹੀ ਕੱਢੇ ਹੋਏ ਨੇ, ਕਿਉਂਕਿ ਉਹਨਾਂ ਨੇ ਜਿਹੜੀ ਸਲਵਾਰ ਕਰਵਾਉਣੀ ਸੀਗੀ ਉਹ ਪਾਕਿਸਤਾਨੀ ਕਰਵਾਉਣੀ ਸੀਗੀ, ਇਸ ਲਈ ਆਪਾਂ ਨੇ ਸਲਵਾਰ ਦੇ ਪੱਲੇ ਅਲੱਗ ਤੋਂ ਵਰਕ ਕਰਾਏ ਨੇ। ਆਪਣਾ ਸੂਟ ਤਿਆਰ ਕਰਾਉਣ ਦਾ ਜੀ ਤਾਂ ਹੀ ਫਾਇਦਾ ਗਾ। ਇਹਦੇ ਦੇਖੋ, ਉਹਨਾਂ ਨੇ ਪਾਕਿਸਤਾਨੀ ਸਲਵਾਰ ਬਣਾਉਣੀ ਸੀ, ਇਹਦੇ ਆਪਾਂ ਸੈਂਟਰ 'ਚ ਵਰਕ ਕਰਾਇਆ ਜਿੱਥੇ ਕਿ ਆਪਾਂ ਮੂਹਰੀ ਰੱਖਦੇ ਹਾਂ। ਜਿਹੜੇ ਆਪਾਂ ਰੈਡੀਮੇਡ ਸੂਟ ਲੈਂਦੇ ਹਾਂ ਜੀ, ਉਹਦੇ ਹੁੰਦਾ ਗਾ ਦੋਨੋਂ ਪੱਲੇ ਇੱਕੋ ਸਾਈਡ 'ਤੇ ਵਰਕ ਕੀਤੇ ਹੋਏ ਹੁੰਦੇ ਨੇ। ਉਹਦੇ ਨਾਲ ਕੀ ਹੁੰਦਾ ਗਾ, ਜਿਹੜੇ ਵੀ ਜਦੋਂ ਉਹਨਾਂ ਦੇ ਪੌਂਚੇ ਬਣਾਉਣੇ ਨੇ ਫਿਰ ਉਹ ਸਹੀ ਨਹੀਂ ਬਣਦੇ, ਪਾਕਿਸਤਾਨੀ ਸਲਵਾਰ ਨਹੀਂ ਬਣਦੀ। ਇਹ ਦੇਖੋ, ਆਪਾਂ ਨੇ ਫਰੰਟ ਘੇਰੇ 'ਤੇ ਕਰਾਇਆ ਜੀ, ਬੈਕ 'ਤੇ ਉਹਨਾਂ ਨੇ ਮਨਾ ਕੀਤਾ ਸੀ ਵੀ ਬੈਕ 'ਤੇ ਵਰਕ ਨਹੀਂ ਕਰਾਉਣਾ, ਬੈਕ ਆਪਾਂ ਐਵੇਂ ਫੋਲਡ ਕਰਾਂਗੇ। ਹੁਣ ਆਪਾਂ ਤੁਹਾਨੂੰ ਇਹਦੀ ਕਟਿੰਗ ਦੱਸਦੇ ਹਾਂ। ਕਿੰਨਾ ਸੋਹਣਾ ਦੇਖੋ ਵਰਕ ਹੋਇਆ ਹੋਇਆ, ਨਾਲੇ ਸਿੰਪਲ ਨਾਲੇ ਸੋਹਣਾ ਬਹੁਤ ਲੱਗ ਰਿਹਾ। ਹੁਣ ਆਪਾਂ ਅੱਗੇ ਕਰਾਂਗੇ ਜੀ ਇਹਦੀ ਕਟਿੰਗ। ਬਿਲਕੁਲ ਸੌਖਾ ਤਰੀਕਾ ਜੀ, ਕਈ ਵਾਰੀ ਆਪਾਂ ਨੂੰ ਸਮਝ ਨਹੀਂ ਆਉਂਦਾ ਵੀ ਇਹ cuttwork ਵਾਲੇ ਸੂਟ ਦੀ ਆਪਾਂ ਕਿਵੇਂ ਕੱਟੀਏ ਇਹਨੂੰ। ਹੁਣ ਅੱਗੇ ਮੈਂ ਤੁਹਾਨੂੰ ਇਹਦੀ ਕਟਿੰਗ ਦੱਸ ਰਹੀ ਹਾਂ ਜੀ। ਇਹ ਪਹਿਲਾਂ ਤਾਂ ਦੋਨੋਂ ਸਲਵਾਰ ਦੇ ਪੱਲੇ ਨੇ ਜੀ, ਇਹਨਾਂ ਨੂੰ ਆਪਾਂ ਜਿਵੇਂ ਪਾਕਿਸਤਾਨੀ ਸਲਵਾਰ ਬਣਾਉਂਦੇ ਹਾਂ ਉਵੇਂ ਫੋਲਡ ਕਰ ਲਾਂਗੇ। ਬਸ ਇਸੇ ਤਰ੍ਹਾਂ ਜੀ ਆਪਾਂ ਇਹਨੂੰ ਮੂਹਰੀਆਂ ਤੇ ਲਿਆ ਕੇ ਫੋਲਡ ਕਰ ਲਾਂਗੇ। ਦੇਖੋ, ਇਹਦੇ ਵਰਕ ਹੈ ਜਿਹੜਾ ਸੈਂਟਰ 'ਚ ਕੀਤਾ ਹੋਇਆ ਹੈਗਾ। ਨਹੀਂ ਆਪਾਂ ਜਿਹੜੇ ਰੈਡੀਮੇਡ ਵਰਕ ਵਾਲਾ ਸੂਟ ਲੈ ਲੈਂਦੇ ਹਾਂ, ਉਹਦੇ ਇੱਕੋ ਸਾਈਡ ਦੋਨੋਂ ਪੱਲੇ ਬਣਾਏ ਹੁੰਦੇ ਨੇ, ਉਹਦੇ ਪਾਕਿਸਤਾਨੀ ਸਲਵਾਰ ਬਣਾਉਣ 'ਚ ਬਹੁਤ ਦਿੱਕਤ ਆਉਂਦੀ ਹੈਗੀ। ਇਹਦੇ ਆਪਾਂ ਦੇਖੋ ਮੂਹਰੀ ਤੇ ਇੱਕ ਸਾਈਡ ਲਿਆਂਦਾ, ਹੁਣ ਇਹਦੇ ਇੱਕ ਦੂਸਰੀ ਸਾਈਡ ਵਰਕ ਹੈਗਾ। ਇਹ ਪਹਿਲਾਂ ਆਪਾਂ ਇਹਦੀ ਲੈਂਥ ਉਤਾਰ ਲਾਂਗੇ ਜੀ, ਜਿੰਨੀ ਵੀ ਆਪਣੇ ਸਲਵਾਰ ਦੀ ਲੰਬਾਈ ਹੈਗੀ। ਉਹ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਹੋਇਆ ਵੀ ਲੰਬਾਈ ਤੋਂ ਜਿਹੜਾ ਆਪਾਂ ਆਸਣ ਵਾਲੀ ਸਾਈਡ ਰੱਖਣਾ ਗਾ, 2 ਇੰਚ ਵਧਵਾਂ ਰੱਖਣਾ ਗਾ ਲੰਬਾਈ ਤੋਂ, ਉਵੇਂ ਉਸ ਹਿਸਾਬ ਨਾਲ 2 ਇੰਚ ਵੱਧ ਦਾ ਤੁਸੀਂ ਪੱਲਾ ਉਤਾਰ ਲਿਓ। ਇਸ ਤੋਂ ਬਾਅਦ ਜੀ ਤੁਸੀਂ ਦੂਜੇ ਪੱਲੇ 'ਤੇ ਇਹਨੂੰ ਰੱਖ ਲਿਓ। ਫਿਰ ਇਸ ਤੋਂ ਬਾਅਦ ਜਿਵੇਂ ਆਪਾਂ ਸਿੰਪਲ ਵੀ ਪਾਕਿਸਤਾਨੀ ਸਲਵਾਰ ਦੀ ਕਟਿੰਗ ਕਰਦੇ ਹਾਂ, ਐਵੇਂ ਕਾਟਾ ਪਾ ਦਿਓ। ਇਹ ਕੋਈ ਔਖਾ ਕੰਮ ਨਹੀਂ ਜੀ। ਕਈ ਵਾਰੀ ਆਪਾਂ ਉਲਝ ਜਾਂਦੇ ਹਾਂ ਵੀ ਹੁਣ ਆਪਾਂ ਇਹਨਾਂ ਦਾ ਕੀ ਕਰੀਏ।
ਇਹਦੇ ਪਹਿਲਾਂ ਮੈਂ ਨਿਸ਼ਾਨ ਲਾ ਕੇ ਜੀ ਇੱਕ ਪੱਲਾ ਕੱਟ ਲੈਂਦੀ ਹਾਂ। ਦੂਜਾ ਪੱਲਾ ਵੀ ਮੈਂ ਨਾਲ ਹੀ ਐਵੇਂ ਫੋਲਡ ਕਰਕੇ ਕੱਟ ਸਕਦੀ ਸੀ ਜੀ, ਪਰ ਮੈਨੂੰ ਇਹ ਸੀਗਾ ਵੀ ਕੋਈ ਥੋੜ੍ਹਾ ਬਹੁਤਾ ਕਾਣ ਕੂਣ ਹੁੰਦਾ ਕਿਸੇ ਕੱਪੜੇ 'ਚ, ਉਹ ਸੈਟਿੰਗ ਕਰਕੇ ਆਪਾਂ ਕਰ ਸਕਦੇ ਆਂਗੇ। ਹੁਣ ਆਪਾਂ ਦੂਜੇ ਪੱਲੇ ਨੂੰ ਵੀ ਇਸੇ ਤਰੀਕੇ ਨਾਲ ਫੋਲਡ ਕਰਨਾ। ਬਸ cuttwork ਦਾ ਜ਼ਰੂਰ ਧਿਆਨ ਰੱਖਿਓ ਜੀ ਵੀ ਕਟਾਮ ਜਿਹੜੇ ਸੇਮ ਆਉਣੇ ਚਾਹੀਦੇ ਨੇ ਸੈਂਟਰ 'ਚ, ਅਤੇ ਇਹਦਾ ਜਿਹੜਾ ਵਰਕ ਹੋਇਆ ਹੋਇਆ ਉਹ ਵੀ ਆਪਾਂ ਸੈਂਟਰ 'ਚ ਲੈ ਕੇ ਆਉਣਾ। ਇਹ ਆਪਣੇ ਕਢਾਈ ਵਾਲੇ ਨੂੰ ਇਹ ਚਾਹੀਦਾ ਜੀ, ਜਦੋਂ ਵੀ ਆਪਾਂ ਵਰਕ ਕਰਦੇ ਹਾਂ ਬਿਲਕੁਲ ਸਹੀ ਤਰੀਕੇ ਨਾਲ ਵਰਕ ਕਰਨਾ ਚਾਹੀਦਾ, ਘੱਟ ਵੱਧ ਕਟਾਮ ਨਹੀਂ ਬਣਾਉਣੇ ਚਾਹੀਦੇ। ਜਿਹੜੇ ਘੱਟ ਵੱਧ ਕਟਾਮ ਬਣੇ ਹੁੰਦੇ ਨੇ ਉਹਦੇ ਵਿੱਚ ਫਿਰ ਬਹੁਤ ਦਿੱਕਤ ਆਉਂਦੀ ਹੈ। ਤੁਸੀਂ ਦੇਖ ਸਕਦੇ ਹੋ ਇਹਦੇ ਸੇਮ ਬਣੇ ਹੋਏ ਨੇ ਜੀ। ਇੱਥੇ ਆਪਾਂ ਇਹਦੇ 'ਤੇ ਵੀ ਦਾਬ ਦੇ ਲਾਂਗੇ ਥੋੜ੍ਹੇ ਬਹੁਤੇ ਕੱਪੜੇ 'ਤੇ। ਇੱਥੋਂ ਮੈਂ ਬਰਾਬਰ ਕਰ ਲਿਆ ਜੀ ਇਹਨੂੰ, ਇੱਥੇ ਆਪਾਂ ਦਾਬ ਦੇਤੀ ਅਤੇ ਹੁਣ ਆਪਾਂ ਸੇਮ ਐਵੇਂ ਦੂਸਰਾ ਪੱਲਾ ਇਹਦੇ ਕਟਿੰਗ ਕਰਨਾ ਗਾ। ਇਹਦੇ ਲਈ ਆਪਾਂ ਉੱਪਰਲੇ ਨੀਚੇ ਵਾਲੇ ਪੱਲੇ 'ਤੇ ਉੱਪਰਲਾ ਪੱਲਾ ਜਿਹੜਾ ਕਟਿੰਗ ਕਰਿਆ ਉਹ ਰੱਖ ਕੇ ਕਾਟ ਪਾ ਲਾਂਗੇ ਜੀ। ਦੋਨੋਂ ਪੱਲੇ ਸੇਮ ਰੱਖ ਕੇ ਤੁਸੀਂ ਪਾਕਿਸਤਾਨੀ ਸਲਵਾਰ ਕੱਟਣੀ ਮੈਂ ਪਹਿਲਾਂ ਹੀ ਦੱਸੀ ਹੋਈ ਹੈ, ਉਸ ਤਰੀਕੇ ਨਾਲ ਕਾਟਾਂ ਪਾ ਦਿਓ। ਇਹਦੀ ਬਸ ਐਵੇਂ ਰੱਖਿਓ ਜਿਵੇਂ ਹੁਣ ਮਤਲਬ ਕਿ ਆਪਾਂ ਨੋਰਮਲ ਸਲਵਾਰ ਦੀ ਕਟਿੰਗ ਕਰਦੇ ਹਾਂ ਤਾਂ 1 ਇੰਚ ਕੱਪੜਾ ਰੱਖ ਦਿਆਂਗੇ ਆਪਾਂ ਮਾਰਜਨ ਲਈ, ਇਹਦੇ ਵਿੱਚ ਆਪਾਂ ਨੇ ਅੱਧਾ ਇੰਚ ਕੱਪੜਾ ਰੱਖਣਾ ਗਾ। ਬਾਕੀ ਕਟਿੰਗ ਸੇਮ ਹੈ ਜੀ, ਬਸ ਨਿਸ਼ਾਨ ਸਾਰੇ ਤੁਸੀਂ ਸੇਮ ਤਰੀਕੇ ਨਾਲ ਹੀ ਲਾਉਣੇ ਨੇ। ਬਸ ਤੁਸੀਂ ਇਹਨੂੰ ਅੱਧਾ ਇੰਚ ਘੱਟ ਕੱਟਿਓ, ਜਿਵੇਂ ਇਹਦੇ ਵਿੱਚ ਅੱਧਾ ਇੰਚ ਦਾ ਹੀ ਮਾਰਜਨ ਰੱਖਿਓ ਜਿੰਨੀ ਵੀ ਤੁਸੀਂ ਲੰਬਾਈ ਰੱਖਣੀ ਹੈ। ਇਹ ਦੇਖੋ ਜੀ ਆਪਣੇ ਹੁਣ ਪੱਲੇ ਕਟਿੰਗ ਹੋ ਗਏ। ਇਸ ਤੋਂ ਬਾਅਦ ਜੀ ਆਪਾਂ ਬੈਲਟ ਕੱਟਣੀ ਹੈ, ਬੈਲਟ ਵੀ ਆਪਾਂ ਸੇਮ ਤਰੀਕੇ ਨਾਲ ਕੱਟਣੀ ਹੈ। ਵੀਡੀਓ ਜ਼ਿਆਦਾ ਕਾਟਾਂ ਦੀ ਮੈਂ ਤਾਂ ਨਹੀਂ ਪਾਉਂਦੀ ਜੀ, ਫਿਰ ਬਹੁਤ ਜ਼ਿਆਦਾ ਲੰਬੀ ਹੋ ਜਾਂਦੀ ਹੈਗੀ। ਇਸ ਤੋਂ ਬਾਅਦ ਜੀ ਆਪਾਂ ਸ਼ਰਟ ਤੇ ਬਾਜੂ ਕਟਿੰਗ ਕਰਨੇ ਤੁਹਾਨੂੰ ਦੱਸਾਂਗੇ। ਇਹਨੂੰ ਸਲਵਾਰ ਨੂੰ ਆਪਾਂ ਸਾਈਡ ਤੇ ਕਰ ਦਿੰਨੇ ਆ ਜੀ। ਇਹ ਆਪਣੀ ਸਲਵਾਰ ਦਾ ਕੱਪੜਾ ਆਪਾਂ ਕਟਿੰਗ ਕਰ ਲਿਆ ਸੀਗਾ। ਬਾਕੀ ਇਹਦੇ ਵਰਕ ਸੀ ਜਿਹੜਾ ਉਹ ਪੱਲਿਆਂ ਤੇ ਉਸੇ ਹਿਸਾਬ ਨਾਲ ਕਰਿਆ ਹੋਇਆ ਸੀ ਜੀ, ਜ਼ਿਆਦਾ ਦਿੱਕਤ ਨਹੀਂ ਆਈ ਆਪਾਂ ਨੂੰ ਇਹਦੀ ਕਟਿੰਗ ਕਰਨ 'ਚ। ਇਹ ਹੁਣ ਜਿਵੇਂ ਇਹ ਸ਼ਰਟ ਦਾ ਕੱਪੜਾ ਹੋ ਗਿਆ, ਦੇਖੋ ਕਟਾਮ ਪਾਏ ਹੋਏ ਨੇ ਇਹਦੇ। ਕਈ ਆਪਾਂ ਗਲਤੀ ਕਰ ਜਾਂਦੇ ਹਾਂ ਜੀ, ਇਹ ਕਟਾਮਾਂ ਦੇ ਕੋਲੋਂ ਕੋਲੋਂ ਸਿੱਧਾ ਕੱਪੜਾ ਲਾਹ ਲੈਂਦੇ ਹਾਂ। ਫਿਰ ਜੇ ਆਪਾਂ ਸਿੱਧਾ ਕੱਪੜਾ ਤਾਰ ਲਾਂਗੇ ਜੀ ਤਾਂ ਫਿਰ ਜਿਹੜਾ ਮਾਰਜਨ ਹੈ ਉਹ ਆਪਾਂ ਕਿੱਥੋਂ ਰੱਖਾਂਗੇ, ਕਿਉਂਕਿ ਫਿਟਿੰਗ ਦੀ ਸਿਲਾਈਆਂ 'ਚ ਵੀ ਮਾਰਜਨ ਆਉਂਦਾ ਗਾ। ਇਸ ਲਈ 2 ਇੰਚ ਕੱਪੜਾ ਤੁਸੀਂ ਲਗਭਗ ਕਟਾਵਾਂ ਤੋਂ ਬਾਹਰਲੀ ਸਾਈਡ ਛੱਡ ਕੇ ਜਿਹੜਾ ਪੱਲਾ ਤਾਰਨਾ ਗਾ। ਇਹ ਪੱਲੇ ਨੂੰ ਆਪਾਂ ਪਹਿਲਾਂ ਜੀ ਫਰੰਟ ਪੱਲਾ ਤਾਰ ਲਾਂਗੇ, ਬਾਹਾਂ ਫਰੰਟ ਪੱਲੇ ਨਾਲ ਹੀ ਬਣੀਆਂ ਹੋਈਆਂ ਨੇ। ਇੱਥੋਂ ਦੇਖੋ ਜੀ ਆਪਾਂ ਲੰਬਾਈ ਲੈ ਲਈ ਫਰੰਟ ਪੱਲੇ ਦੀ। ਜਿੰਨਾ ਫਰੰਟ ਪੱਲਾ ਤਾਂ ਪੂਰਾ ਪੂਰਾ ਤਿਆਰ ਤਿਆਰ ਹੀ ਉਤਰ ਜੂ ਜੀ। ਜਿਵੇਂ ਮੰਨ ਲਓ ਉਹਨਾਂ ਦੀ 43 ਇੰਚ ਦੀ ਲੰਬਾਈ ਹੈਗੀ ਤਾਂ 44 ਇੰਚ ਆਪਾਂ 1 ਇੰਚ ਵੱਧ ਰੱਖਣਾ ਗਾ। ਜਿਹੜਾ ਬੈਕ ਹੈਗਾ ਉੱਥੇ ਇਹਨਾਂ ਨੇ ਵੀ ਫੋਲਡ ਕਰਨੇ ਨੇ ਆਪਾਂ ਚਾਕ ਘੇਰਾ, ਉੱਥੇ ਆਪਾਂ ਨੇ ਜਿਵੇਂ ਨੋਰਮਲ ਕਮੀਜ਼ ਦਾ ਮਾਰਜਨ ਰੱਖ ਦਿਆਂਗੇ ਉਸ ਤਰੀਕੇ ਨਾਲ ਰੱਖਣਾ ਗਾ।
ਬਸ ਇਹਨਾਂ ਥੋੜ੍ਹੀਆਂ ਜਿਹੀਆਂ ਗੱਲਾਂ ਦੇ ਧਿਆਨ ਨਾਲ ਹੀ ਜੀ ਇਹ ਸੂਟ ਕਟਿੰਗ ਹੁੰਦਾ ਗਾ। ਕਈ ਵਾਰੀ ਆਪਾਂ ਭੁਲੇਖੇ 'ਚ ਰਹਿ ਜਾਂਦੇ ਹਾਂ, ਚਾਕਾਂ ਦੇ ਕੋਲੋਂ ਸਿੱਧੀ ਕਾਟ ਪਾ ਦਿੰਦੇ ਹਾਂ, ਫਿਰ ਆਪਾਂ ਨੂੰ ਮਾਰਜਨ ਰੱਖਣ ਨੂੰ ਜਗ੍ਹਾ ਨਹੀਂ ਬਚਦੀ। ਜਿਵੇਂ ਫਿਟਿੰਗ ਦੀ ਸਿਲਾਈ ਆਉਂਦੀ ਹੈ ਦੇਖੋ, ਉਹ ਆਪਾਂ ਨੇ ਇਹਦੀ ਲੈਂਥ ਜਿੰਨੀ ਰੱਖਣੀ ਸੀਗੀ ਰੱਖ ਲਈ। ਅਤੇ ਇਹ ਜਿਹੜਾ ਨੀਚੇ ਵਾਲਾ ਕੱਪੜਾ, ਇਹ 2.5-3 ਇੰਚ ਵੱਧ ਹੋਣਾ ਚਾਹੀਦਾ ਗਾ ਫਰੰਟ ਤੋਂ। ਜੇ cuttwork ਬੈਕ ਫਰੰਟ 'ਤੇ ਆ ਤਾਂ ਕੋਈ ਚੱਕਰ ਨਹੀਂ ਜੀ, ਇਹਨਾਂ ਦੇ ਫਰੰਟ ਫਰੰਟ 'ਤੇ ਆ, ਤਾਂ ਕਰਕੇ ਆਪਾਂ ਨੂੰ ਬੈਕ ਪੱਲੇ ਦਾ ਧਿਆਨ ਰੱਖਣਾ ਜ਼ਰੂਰੀ ਹੈਗਾ। ਹੁਣ ਆਪਾਂ ਇਹਨੂੰ ਇੱਥੋਂ ਤਾਰ ਲਾਂਗੇ ਜੀ। 2 ਇੰਚ ਕੱਪੜਾ ਇੱਥੋਂ ਗਲਤ ਹੈ ਜੀ, ਜੇ ਆਪਾਂ ਇੰਨਾ ਕੁ ਤਾਰਾਂਗੇ, ਆਪਾਂ 2 ਇੰਚ ਤੋਂ ਵਧਾ ਕੇ, ਇੰਨੀ ਜਗ੍ਹਾ ਵਧਾ ਕੇ ਤਾਰਾਂਗੇ। ਇਹਦੇ ਨਾਲ ਕੀ ਹੈ ਜੀ, ਜਿਹੜਾ ਆਪਾਂ ਮਾਰਜਨ ਰੱਖਾਂਗੇ ਵੀ ਉਹ ਕਿਨਾਰੇ ਤੇ ਨਹੀਂ ਰਹੂਗਾ ਬਿਲਕੁਲ। ਕਈ ਵਾਰੀ ਲੂਜ਼ ਟਾਈਟ ਕਰਨਾ ਪੈ ਜਾਂਦਾ ਸੂਟ। ਇਹ ਬਾਹਾਂ ਦਾ ਨਾਲ ਕੱਪੜਾ ਜੀ, ਆਪਾਂ ਬਾਹਾਂ ਦਾ ਕੱਪੜਾ ਤਾਰ ਲਾਂਗੇ ਇੱਥੋਂ। ਬਾਹਾਂ ਦੇ ਵਿੱਚ ਥੋੜ੍ਹਾ ਜਿਹਾ ਜੋੜ ਪਊਗਾ, ਉਹ ਆਪਾਂ ਪਾ ਲਾਂਗੇ ਜੀ। ਇਹ ਦੇਖੋ, ਇਹ ਆਪਣੀਆਂ ਬਾਹਾਂ ਨੇ, ਬਾਹਾਂ ਕੋਲੋਂ ਵੀ cuttwork ਸੈਂਟਰ 'ਚੋਂ ਜਿੰਨੀ ਮੂਹਰੀ ਰੱਖਣੀ ਸੀ ਕੀਤਾ ਹੋਇਆ। ਆਪਾਂ ਬਾਹਾਂ ਦੇ ਦੋਵੇਂ ਪੱਲੇ ਅਲੱਗ-ਅਲੱਗ ਕਰ ਲਾਂਗੇ ਜੀ। ਕਈ ਵਾਰੀ ਇਹ ਹੋ ਜਾਂਦਾ ਜੀ, ਆਪਾਂ ਭੁਲੇਖੇ ਨਾਲ ਸਿੰਪਲ ਸੂਟ ਦੀ ਭੁਲੇਖੇ ਨਾਲ ਕਟਿੰਗ ਕਰ ਲੈਂਦੇ ਹਾਂ, ਉਹਦੇ ਨਾਲ ਆਪਣੀ ਕਟਿੰਗ ਖਰਾਬ ਵੀ ਸੂਟ ਹੀ ਖਰਾਬ ਹੋ ਜਾਂਦਾ ਗਾ। ਤਾਂ ਇਹ ਗੱਲਾਂ ਦਾ ਧਿਆਨ ਜ਼ਰੂਰ ਰੱਖਿਆ ਕਰੋ। ਇਹ ਹੁਣ ਬਾਹਾਂ ਆਪਾਂ ਕਾਟਾਂ ਬਾਅਦ 'ਚੋਂ ਪਾਵਾਂਗੇ ਜੀ, ਸਾਈਡ 'ਤੇ ਰੱਖ ਦਾਂਗੇ ਇਹਨੂੰ ਕੱਟ ਕੇ। ਇਹਦਾ ਥੋੜ੍ਹਾ ਬਹੁਤਾ ਮੋਢਾ ਜਿੰਨਾ ਵੀ ਘੱਟ ਹੋਊਗਾ, ਉਨੀ ਕੁ ਆਪਾਂ ਇਹਦੇ ਵਿੱਚ ਜੋੜ ਪਾ ਲਾਂਗੇ, ਥੋੜ੍ਹਾ ਬਹੁਤਾ ਪਊਗਾ ਜੀ, ਜ਼ਿਆਦਾ ਤਾਂ ਕਿਉਂਕਿ ਛੋਟੇ ਵੀ ਵੱਡੇ ਪਨੇ ਦਾ ਹੀ ਸੂਟ ਸੀਗਾ। ਇਹ 9 ਇੰਚ ਦਾ ਜੀ, ਇਹ 'ਚ 9.5 ਇੰਚ ਮੋਢਾ, ਆਪਾਂ ਨੂੰ ਅੱਧੇ ਕੁ ਇੰਚ ਦਾ ਹੀ ਜੋੜ ਪਾਉਣਾ ਪਊਗਾ। ਇਹ ਹੁਣ ਹੋ ਗਿਆ ਜੀ ਆਪਣਾ ਘੇਰਾ। ਇਹ ਦੇਖੋ, ਇਹ ਚਾਕ ਘੇਰਾ ਜਿਵੇਂ ਵੀ ਰੱਖਿਆ ਸੀ ਤੁਸੀਂ ਦੇਖ ਸਕਦੇ ਹੋ, ਕੋਈ ਬਿਲਕੁਲ ਵੀ ਸਿੱਧਾ ਵਰਕ ਕੀਤਾ ਹੋਇਆ, ਕਿਤੇ ਵੀ ਵੱਧ ਘੱਟ ਕੱਪੜਾ ਨਹੀਂ ਰੱਖਿਆ ਹੋਇਆ ਕੋਈ ਵੀ। ਜਿਹੜਾ ਸਾਡਾ ਕਾਰੀਗਰ ਹੈ, ਉਹ ਬਹੁਤ ਤਰੀਕੇ ਨਾਲ ਸੂਟ ਵਰਕ ਕਰਦਾ। ਇਹਦੀ ਆਪਾਂ ਸੇਮ ਜਿਵੇਂ ਸਿੰਪਲ ਸ਼ਰਟ ਦੀ ਕਰੀਜ਼ ਬਣਾਉਂਦੇ ਹੁੰਦੇ ਆ ਜੀ, ਐਵੇਂ ਸੈਂਟਰ 'ਚੋਂ ਕਰੀਜ਼ ਬਣਾਉਣੀ ਹੈਗੀ। ਕਰੀਜ਼ ਬਣਾ ਆਪਾਂ ਪ੍ਰੈਸ, ਉਹਦੇ ਲਈ ਆਪਾਂ ਨੂੰ ਪ੍ਰੈਸ ਕਰਾਂਗੇ। ਆਪਾਂ ਇਹਨੂੰ ਸੈੱਟ ਕਰਕੇ ਆਪਾਂ ਚੰਗੀ ਤਰ੍ਹਾਂ ਪ੍ਰੈਸ ਕਰ ਲਾਂਗੇ ਜੀ। ਇਹ ਆਪਣਾ ਫਰੰਟ ਪੱਲਾ ਹੋ ਗਿਆ। ਹੁਣ ਤੁਹਾਨੂੰ ਅੱਗੇ ਬੈਕ ਪੱਲੇ ਦੀ ਕਟਿੰਗ ਦੱਸਾਂਗੇ ਵੀ ਬੈਕ ਪੱਲਾ ਆਪਾਂ ਕਿਵੇਂ ਨਾਪਣਾ ਤੇ ਕਿਵੇਂ ਰੱਖਣਾਗਾ। ਇਹਨੂੰ ਤੁਸੀਂ ਚੰਗੀ ਤਰ੍ਹਾਂ ਸੈੱਟ ਕਰਕੇ ਪ੍ਰੈਸ ਕਰ ਲਿਓ, ਕਰੀਜ਼ ਬਣਾ ਲਿਓ ਇਹਦੀ। ਬਾਕੀ ਕਾਟਾਂ ਦੀ ਵੀਡੀਓ ਤਾਂ ਮੇਰੀ ਪਾਈ ਹੋਈ ਹੈ ਜੀ, ਪਹਿਲਾਂ ਹੀ ਦੱਸੀ ਹੋਈ ਆ ਤੁਹਾਨੂੰ। ਬਸ ਇਹਦਾ ਚਾਕ ਘੇਰੇ ਵਾਲੀ ਜਗ੍ਹਾ ਤੋਂ ਹੀ ਖਿਆਲ ਰੱਖਣਾ ਆਪਾਂ ਨੇ ਵੀ ਇੱਥੋਂ ਘੱਟ ਵੱਧ ਨਾ ਰਹੇ ਜੇ। ਤੁਸੀਂ ਦੇਖ ਸਕਦੇ ਹੋ, ਸੂਟ ਬਹੁਤ ਸੋਹਣਾ ਲੱਗ ਰਿਹਾ ਸਾਡਾ ਵਰਕ ਕੀਤਾ ਹੋਇਆ। ਬਾਕੀ ਇੱਕ ਗੱਲ ਹੋਰ ਵੀ ਹੈ ਜੀ, ਜਿਹੜਾ ਨੀਚੇ ਪੇਪਰ ਲਾ ਕੇ ਵਰਕ ਕਰਦੇ ਆ ਸਾਡਾ ਕਾਰੀਗਰ ਉਹਨੂੰ ਵੀ ਚੰਗੀ ਤਰ੍ਹਾਂ ਸਾਫ਼ ਕਰਕੇ ਦਿੰਦਾ ਗਾ ਕਸਟਮਰ ਨੂੰ। ਕਿਤੇ ਵੀ ਉਹ ਪੇਪਰ ਨਹੀਂ ਛੱਡਿਆ ਹੋਇਆ ਉਹਨੇ, ਸਾਰਾ ਸਾਫ਼ ਕੀਤਾ ਹੋਇਆ ਵਰਕ ਕਰਨ ਤੋਂ ਬਾਅਦ ਵੀ ਪੁੱਠੇ ਸਾਈਡ ਤੋਂ ਵੀ ਫਿਨਿਸ਼ਿੰਗ ਕਰਦਾ ਗਾ ਉਹ। ਇਹਨੂੰ ਆਪਾਂ ਚੰਗੀ ਤਰ੍ਹਾਂ ਪ੍ਰੈਸ ਕਰ ਲਾਂਗੇ ਜੀ।
ਇਸੇ ਤਰੀਕੇ ਨਾਲ ਆਪਾਂ ਬੈਕ ਪੱਲੇ ਨੂੰ ਪ੍ਰੈਸ ਕਰਨਾਗਾ, ਜਿੰਨਾ ਵੀ ਆਪਾਂ ਨੂੰ ਚਾਹੀਦਾ। ਜਿਵੇਂ ਮਤਲਬ ਕਿ ਉਹਨਾਂ ਦਾ ਘੇਰਾ 21 ਇੰਚ ਹੈ, ਤਾਂ ਮੈਂ 13 ਇੰਚ ਹਾਫ ਕਰਕੇ ਇਹ ਪੱਲੇ ਨੂੰ ਕਟਿੰਗ ਕਰ ਰਹੀ ਹਾਂਗੀ, ਕਿਉਂਕਿ ਇਹਦੇ ਵਿੱਚੋਂ ਹੁਣ ਬਾਹਾਂ ਫਰੰਟ ਸਾਈਡ ਤੋਂ ਨਿਕਲ ਆਈਆਂ। ਇਹ ਆਪਾਂ ਜਿਹੜੇ ਆਪਣੇ ਗਲੇ ਗੁਲੇ ਦੇ ਨੀਚੇ ਲਾਉਣਾ, ਉਹਦੇ ਵਿੱਚ ਇਹਨੂੰ ਆਪਾਂ ਵਰਤ ਲਾਂਗੇ। ਇਸ ਤਰ੍ਹਾਂ ਜੀ ਤੁਸੀਂ ਇਹਦੀ ਵੀ ਕਰੀਜ਼ ਬਣਾ ਲਿਓ। ਜਦੋਂ ਇਹਦੀ ਤੁਸੀਂ ਕਰੀਜ਼ ਬਣਾ ਲਓਗੇ, ਇਸ ਤੋਂ ਬਾਅਦ ਤੁਸੀਂ ਫਰੰਟ ਪੱਲੇ ਨੂੰ ਬੈਕ ਪੱਲੇ ਤੇ ਰੱਖ ਲਿਓ। ਇਹ ਦੇਖ ਸਕਦੇ ਹੋ ਤੁਸੀਂ, ਬੈਕ ਪੱਲਾ ਜਿਹੜਾ 1.5 ਇੰਚ ਚਾਕਾਂ ਤੋਂ ਘੱਟੋ ਘੱਟ 2 ਇੰਚ ਘੇਰੇ ਤੋਂ ਵੀ ਵੱਡਾ ਹੈਗਾ। ਉੱਥੋਂ ਆਪਾਂ ਨੇ ਜੀ ਇਹਦੇ ਚਾਕ ਘੇਰਾ ਫੋਲਡ ਕਰਨੇ ਨੇ। ਜਦੋਂ ਕਟਿੰਗ ਕਰਨੀ ਆਪਾਂ ਇਹ ਚੀਜ਼ਾਂ ਦਾ ਜ਼ਰੂਰ ਧਿਆਨ ਰੱਖਣਾਗਾ। ਇਹੀ ਮੇਨ ਚੀਜ਼ ਹੈ ਜੀ, ਇਸੇ ਚੀਜ਼ ਦਾ ਗੱਲ ਦਾ ਤੁਸੀਂ ਧਿਆਨ ਰੱਖਣਾਗਾ। ਇੱਥੋਂ ਜਿਹੜਾ ਇਹ ਮਾਰਜਨ ਹੈਗਾ, ਜਿਹੜਾ ਚਾਕਾਂ ਦੇ ਉੱਪਰ ਕੋਲੋਂ ਥੋੜਾ ਜਿਹਾ ਸੈੱਟ ਕਰਕੇ ਕੱਟ ਦੇਵਾਂਗੇ ਆਪਾਂ। ਬਾਕੀ ਨਿਸ਼ਾਨ ਫਿਟਿੰਗ ਦੇ ਜਦੋਂ ਲੱਗਣਗੇ, ਉਦੋਂ ਸੈੱਟ ਹੋ ਜਾਊਗਾ। ਹੋਰ ਇਹਦੇ ਵਿੱਚੋਂ ਕੁਛ ਨਹੀਂ ਜੀ, ਇਹਦਾ ਮੇਨ ਗੱਲ ਇਹ ਮਾਰਜਨ ਹੀ ਆਪਾਂ ਨੇ ਰੱਖਣਾ, ਜਦੋਂ ਉਹ ਚੀਜ਼ ਦਾ ਧਿਆਨ ਰੱਖਣਾਗਾ। ਬਾਕੀ ਜੇਕਰ ਆਪਾਂ ਬੈਕ ਪੱਲੇ ਤੇ ਕੁਛ ਵੀ ਲੈਸ ਵਗੈਰਾ ਲਾਉਣੀ ਹੈਗੀ ਜਾਂ ਪਾਈਪਿੰਗ ਵਗੈਰਾ ਲਾਉਣੀ ਹੈ, ਤੁਸੀਂ ਉਹ ਲਾ ਸਕਦੇ ਹੋ। ਜੇਕਰ ਕਈ ਕਟਾਮ ਵੀ ਪਵਾ ਲੈਂਦੇ ਨੇ, ਫਿਰ ਇਹਨਾਂ ਦੀ ਕਟਿੰਗ ਦੋਨੋਂ ਪੱਲਿਆਂ ਦੀ ਸੇਮ ਜਿਵੇਂ ਮੈਂ ਫਰੰਟ ਪੱਲੇ ਦੀ ਰੱਖੀ ਹੈ ਜੀ, ਉਵੇਂ ਰੱਖੀ ਜਾਂਦੀ ਹੈਗੀ। ਹੁਣ ਆਪਾਂ ਬੈਕ ਪੱਲੇ ਦੇ ਚਾਕ ਘੇਰਾ ਜਿਹੜੇ ਮੋੜਨੇ ਨੇ, ਸਿੰਪਲ ਸ਼ਰਟ ਵਾਂਗੂ ਮੋੜਨੇ ਨੇ, ਜਿਵੇਂ ਆਪਾਂ ਸਿੰਪਲ ਸਿੰਪਲ ਕੁੜਤੀ ਦੇ ਮੋੜਦੇ ਹਾਂ। ਧੰਨਵਾਦ ਜੀ।